Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਖਿੱਚਤੀ।
ਜੀ ਦਾ ਜੋ ਹੈ ਪ੍ਰੀਨਿਰਵਾਣ ਦਿਵਸ ਜੋ ਹੈ, ਉਸ ਦਾ ਅੱਜ ਇੱਥੇ ਸ਼ਰਧਾਂਜਲੀ ਉਹਨਾਂ ਨੂੰ ਭੇਂਟ ਕੀਤੀ ਗਈ। ਤੇ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਦੇ ਪਾਏ ਪੂਰਨਿਆਂ ਤੇ ਜੋ ਉਹਨਾਂ ਨੇ ਪੂਰੀ ਜ਼ਿੰਦਗੀ ਕੋਸ਼ਿਸ਼ ਕੀਤੀ ਹੈ ਕਿ ਉਹ ਆਪਣੀ ਜ਼ਿੰਦਗੀ 'ਚ ਬਹੁਤ ਵਧੇ।
1956 ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਹੋਇਆ ਸੀ। ਤੋ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੂਰੀ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ। ਇਸੇ ਕੜੀ ਦੇ ਤਹਿਤ ਅੱਜ ਤਹਿਸੀਲ Nawanshahr ਦੇ ਵਿੱਚ ਤਹਿਸੀਲ ਕੰਪਲੈਕਸ ਵਿੱਚ ਮਾਨਯੋਗ ਐਸਡੀਐਮ ਸਾਹਿਬ ਇਨਾਮਜੋਤ ਕੌਰ ਦੀ ਪ੍ਰਧਾਨਗੀ ਦੇ ਵਿੱਚ, ਇਹਨਾਂ ਦੀ ਹਾਜ਼ਰੀ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਆਪਣੀ ਪੜ੍ਹਾਈ ਦੇ ਵਿੱਚ ਸਭ ਤੋਂ ਵੱਧ ਪੜ੍ਹਾਈ, ਐਜੂਕੇਸ਼ਨ ਲੈ ਕੇ ਇਸ ਦੇਸ਼ ਦਾ ਜਿਹੜਾ 2 ਸਾਲ 18 ਮਹੀਨੇ, 2 ਸਾਲ 11 ਮਹੀਨੇ 18 ਦਿਨ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਸਾਡੇ ਦੇਸ਼ ਦਾ ਸੰਵਿਧਾਨ ਸਾਨੂੰ ਲੈ ਕੇ ਦਿੱਤਾ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਸ ਇਸਤਰੀ ਜਾਤੀ ਨੂੰ ਇਸ ਦੇਸ਼ ਦੇ ਵਿੱਚ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਉਸ ਇਸਤਰੀ ਜਾਤੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਬਰਾਬਰ ਦੇ ਹੱਕ ਦੇ ਕੇ ਇਹਨਾਂ ਨੂੰ, ਇਸਤਰੀ ਜਾਤੀ ਨੂੰ ਇਸ ਦੇਸ਼ ਦੇ ਵਿੱਚ ਸਿਰ ਦਾ ਸਰਤਾਜ ਬਣਾਇਆ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਆ ਸੋਚ ਆ, ਉਹਨਾਂ ਦੀ ਵਿਚਾਰਧਾਰਾ, ਉਹਨੂੰ ਜਨ ਜਨ ਪਹੁੰਚਾਉਣ ਦਾ ਜਿਹੜਾ ਸਾਨੂੰ ਅੱਜ ਮੌਕਾ ਤਹੱਈਆ ਕਰਨਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਮੈਂ ਖਾਸ ਤੌਰ ਤੇ ਮੈਡਮ ਐਸਡੀਐਮ ਸਾਹਿਬ ਇਨਾਮਜੀਤ ਕੌਰ ਦਾ ਧੰਨਵਾਦ ਕਰਦਾ, ਇਹ ਸਾਡੇ ਸੱਦੇ ਤੇ ਇੱਥੇ ਪਹੁੰਚੇ ਆ। ਔਰ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸਾਥੀ ਆ, ਹੋਰ ਜਿੰਨੇ ਵੀ ਸਾਡੇ ਇਸ ਕੰਪਲੈਕਸ ਦੇ ਵਿੱਚ ਜਿੰਨੇ ਵੀ EMPLOYEES ਆ, ਸਾਰਿਆਂ ਦਾ ਮੈਂ ਇੱਥੇ ਤਹਿ ਦਿਲ ਤੋਂ ਧੰਨਵਾਦ ਕਰਦਾ। ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮਾਂ ਨੂੰ ਚੱਲਦਿਆਂ ਮੱਦੇਨਜ਼ਰ ਰੱਖਦੇ ਹੋਏ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਦੀ ਤਰਫੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਹੈੱਡ ਆਪਣੇ ਦਫ਼ਤਰ ਲਾਇਨ ਕਲੱਬ ਦੇ ਨਵਾਂਸ਼ਹਿਰ ਗੁਰਦੁਆਰਾ ਟਾਹਲੀ, ਆਪਣਾ ਗੁਰਦੁਆਰਾ ਮੰਜੀ ਸਾਹਿਬ ਦੇ ਪਬਲਾ ਮਾਰਕੀਟ ਦੇ ਵਿੱਚ ਲਗਾਇਆ ਗਿਆ, ਜਿਸ ਵਿੱਚ ਲਵਾਸਾ ਹਸਪੀਟਲ ਤੋਂ ਸਾਰੀ ਟੀਮ ਸਾਡੇ ਵਿੱਚ ਪਹੁੰਚੀ ਆ ਅਤੇ ਸਾਰੇ ਹੀ ਮਰੀਜ਼ਾਂ ਦਾ ਚੈੱਕਅਪ ਕਰ ਰਹੀ ਆ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਅੱਜ ਸਾਡੇ ਜਿਹੜੇ ਉਹਨਾਂ ਨੇ ਅੱਜ ਉਹਨਾਂ ਨੂੰ ਜ਼ਰੂਰੀ ਝੜੇਵਾਂ ਕਰਕੇ ਸਾਡੇ ਰਿਸ਼ਪਾਲ ਬੱਚਾ ਜੀ ਵੀ ਆਉਣਾ ਸੀ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਨਹੀਂ ਆ ਸਕੇ। ਉਹਨਾਂ ਦੇ ਨਾਲ ਹੀ ਸਾਡੇ ਕਲੱਬ ਦੇ ਜਿਹੜੇ ਸੀਨੀਅਰ ਲੀਡਰ ਨੇ ਸਾਡੇ ਸਵਰਨਜੀਤ ਜੀ ਅਤੇ ਸਾਡੇ ਮੈਡਮ ਬਿਮਲਾ ਰਾਣੀ ਜੀ, ਜੋ ਕਿ ਸਾਡੇ ਕੈਂਪ ਦਾ ਬਹੁਤ ਹੀ ਸਹਿਯੋਗ ਕਰਦੇ ਆ ਅਤੇ ਵਿਸ਼ੇਸ਼ ਸਹਿਯੋਗ ਸਾਡਾ ਗੁਰਦੀਪ ਸੂਦ ਜੀ ਬਾਹਰੋਂ ਅਮਰੀਕਾ ਵਾਲੇ ਕਰਦੇ ਨੇ ਅਤੇ ਹੋਰ ਵੀ ਸਾਡੇ ਜਿਹੜੇ ਕਲੱਬ ਦੇ ਮੈਂਬਰ ਸਾਹਿਬਾਨ ਨੇ, ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਅੱਜ ਸਾਡੇ ਰੀਜਨ ਚੇਅਰਮੈਨ ਵੀ ਕੁਲਦੀਪ ਭੂਸ਼ਣ ਜੀ ਨੇ ਵੀ ਆਉਣਾ ਸੀ, ਉਹ ਵੀ ਅੱਜ ਕਿਸੇ ਝੇਵੇਂ ਕਰਕੇ ਨਹੀਂ ਆ ਸਕੇ ਅਤੇ ਨਾਲ ਹੀ ਸਾਡੇ ਸੰਜੀਵ ਸੂਰੀ ਜੀ ਜ਼ੋਨ ਚੇਅਰਮੈਨ ਅਤੇ ਸਾਡੇ ਨਾਲ ਹੀ ਸੰਜੀਵ ਕੈਨ ਜੀ ਅਤੇ ਨਾਲੇ ਮੇਰੇ ਸਾਰੇ ਲਵਾਸਾ ਤੋਂ ਆਈ ਹੋਈ ਟੀਮ, ਸਾਰਿਆਂ 'ਤੇ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰਿਆਂ ਨੂੰ ਜੀ ਆਇਆਂ ਆਖਦਾ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਕਲੱਬ ਨੂੰ ਇੱਦਾਂ ਹੀ ਵਾਹਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਹਨਾਂ 'ਤੇ ਮਿਹਰ ਭਰਿਆ ਹੱਥ ਰੱਖਣ ਅਤੇ ਇੱਦਾਂ ਦੇ ਕੈਂਪ ਲਾਉਂਦੇ ਰਹਿਣ। ਜਿੱਦਾਂ ਕਿ ਪਿੱਛੇ ਅਸੀਂ ਵਿਸ਼ਵਕਰਮਾ ਸਕੂਲੇ ਚਿਲਡਰਨ ਡੇ ਮਨਾਇਆ, ਉਹਦੇ ਵਿੱਚ 184 ਬੱਚਿਆਂ ਨੂੰ ਅਸੀਂ ਮੋਮੈਂਟੋ ਦਿੱਤੇ, ਉਹ ਵੀ ਮੇਰੇ ਲਾਇਨ ਕਲੱਬ ਦੀ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਇਆ। ਇਸੇ ਤਰ੍ਹਾਂ ਅਸੀਂ ਹੁਣ 15 ਤਰੀਕ ਨੂੰ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਮੈਡੀਕਲ ਕੈਂਪ ਲਗਾ ਰਹੇ ਹਾਂ। ਉਸ ਦੇ ਵਿੱਚ ਵੀ ਇਸ ਵਾਰ ਵੀ ਅਸੀਂ ਕਾਫੀ ਡਾਕਟਰ ਹੋਰ ਜੋੜੇ ਨੇ। ਉਸ ਦੇ ਵਿੱਚ ਅਸੀਂ ਬਲੱਡ ਟੈਸਟ ਵੀ ਕੀਤਾ ਜਾਊਗਾ, ਉਹਦੇ ਵਿੱਚ ਹੋਰ ਬਿਮਾਰੀਆਂ ਟੈਸਟ ਵੀ ਕੀਤੇ ਜਾਊਗੇ, ECG ਵੀ ਹੋਊਗੀ ਅਤੇ ਅੱਖਾਂ ਦੇ ਮਾਹਰ ਡਾਕਟਰ ਵੀ ਆਊਗੇ। ਇਸੇ ਤਰ੍ਹਾਂ ਅਸੀਂ ਇਸ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਅੱਗੇ ਹੋਰ ਪ੍ਰੋਜੈਕਟ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਇੱਕ ਗਰੀਬ ਲੜਕੀ ਨੂੰ ਵਿਆਹ ਦਾ ਦਾਜ ਦਾ ਸਮਾਨ ਸਾਰਾ ਦੇਣ ਜਾ ਰਹੇ ਹਾਂ। ਇੱਕ ਦੋ ਦਿਨ ਦੇ ਵਿੱਚ ਵਿੱਚ ਅਸੀਂ ਉਹ ਪ੍ਰੋਜੈਕਟ ਉਲੀਕ ਰਹੇ ਹਾਂ। ਉਹ ਜਲਦੀ ਹੀ ਅਸੀਂ ਉਹ ਆਪਣੇ ਸਾਰੇ ਮੈਂਬਰਾਂ ਨਾਲ ਸਲਾਹ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ 9 ਤੋਂ 10 ਦੇ ਵਿੱਚ ਵਿੱਚ ਅਸੀਂ ਉਹ ਸਮਾਨ ਗਰੀਬ ਪਰਿਵਾਰ ਨੂੰ ਦੇਣਾ ਆ। ਅਤੇ ਮੈਂ ਇੱਦਾਂ ਹੀ ਮੇਰੇ ਸਾਰੇ ਮੇਰੇ ਲਾਇਨ ਮੈਂਬਰ, ਸਾਰੇ ਲਾਇਨ ਦੋਸਤ ਮੇਰੇ ਸਹਿਯੋਗ ਕਰਦੇ ਰਹਿਣ ਅਤੇ ਸਾਨੂੰ ਜਿਹੜਾ ਇਹ ਜਿਹੜਾ ਮੋਟੋ ਹੈਗਾ, ਇਹ ਸਾਡੇ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਸਾਡੇ ਇਸ ਵਾਰ ਇੰਟਰਨੈਸ਼ਨਲ ਡਾਇਰੈਕਟਰ ਸਾਡੇ AP Singh, ਜੋ ਕਿ ਸਾਡੇ ਆਲ ਇੰਡੀਆ ਤੋਂ ਪ੍ਰੈਜ਼ੀਡੈਂਟ, ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਵੀ ਸਾਨੂੰ ਹਦਾਇਤਾਂ ਆਈਆਂ ਕਿ ਤੁਸੀਂ ਵੱਧ ਤੋਂ ਵੱਧ ਮੈਡੀਕਲ ਦੇ ਕੈਂਪ ਲਾਓ ਅਤੇ ਫੂਡ ਫਾਰ ਹੰਗਰ ਲਾਏ। ਉਹਨਾਂ ਨੇ ਸਾਨੂੰ ਪਹਿਲੀ ਤੋਂ ਲੈ ਕੇ 7 ਦਾ ਟਾਈਮ ਦਿੱਤਾ ਸੀ। ਇਸ ਦੇ ਵਿੱਚ ਸਾਰੀਆਂ ਕਲੱਬਾਂ ਨੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਕੀਤੇ ਆ। ਉਸ ਦੇ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਸ ਵਾਰ ਵੀ ਅਸੀਂ ਇਹ ਵੱਡਾ ਪ੍ਰੋਜੈਕਟ ਜਿਹੜਾ ਹੈ ਇਹ ਉਲੀਕਿਆ। ਅਸੀਂ ਇਸ ਵਾਰ ਅਸੀਂ ਲਗਭਗ ਅਸੀਂ ਸਲਾਹ ਕਰਦੇ ਹਾਂ ਕਿ ਅਸੀਂ ਲਗਭਗ ਹਰੇਕ ਸੰਡੇ ਨੂੰ ਹੀ ਅਸੀਂ ਮੈਡੀਕਲ ਚੈੱਕਅਪ ਕੈਂਪ ਇੱਥੇ ਆਪਣੇ ਦਫ਼ਤਰ ਵਿੱਚ ਲਗਾਇਆ ਜਾਏਗਾ। ਅਤੇ ਮੈਂ ਆਏ ਹੋਏ ਸਾਰੇ ਸੱਜਣਾ ਮਿੱਤਰਾਂ ਦਾ ਅਤੇ ਆਏ ਹੋਏ ਮੇਰੇ ਸਾਰੇ ਕਲੱਬ ਮੈਂਬਰਾਂ ਦਾ ਅਤੇ ਆਏ ਹੋਏ ਪ੍ਰੈਸ ਤੋਂ ਵੀਰਾਂ ਦਾ ਅਤੇ ਸਾਡਾ ਨਵਾਂ ਸ਼ਹਿਰ ਵਾਲਿਆਂ ਦਾ ਅਤੇ ਸਾਡੇ ਪਰਦੇਸੀ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਨਾਲ ਹੀ ਮੈਂ ਲਵਾਸਾ ਹੋਸਪਿਟਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬਾਦਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਨਵਾਂ ਸ਼ਹਿਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਲਈ ਸਾਡੇ ਸਾਰੇ ਜਿਹੜੇ ਉਮੀਦਵਾਰ ਨੇ, ਉਹ ਡਿਕਲੇਅਰ ਅੱਜ ਕਰ ਦਿੱਤੇ ਗਏ ਨੇ ਔਰ ਸਾਰੇ ਚੋਣ ਨਿਸ਼ਾਨ ਤੱਕੀ ਤੇ ਇਲੈਕਸ਼ਨ ਲੜ ਰਹੇ ਨੇ। ਔਰ ਜਿੱਥੋਂ ਤੱਕ ਇਸ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕਾਰਗੁਜ਼ਾਰੀ ਦੀ ਗੱਲ ਹੈ, ਮੈਂ ਸਮਝਦਾ ਕਿ ਜਦੋਂ ਅਸੀਂ ਪਿੰਡਾਂ 'ਚ ਗਏ, ਜਿਸ ਉਤਸ਼ਾਹ ਦੇ ਨਾਲ ਸਾਡੇ ਵਰਕਰ ਸਾਹਿਬਾਨ ਨੇ ਇਸ ਇਲੈਕਸ਼ਨ ਦੇ ਲਈ ਉਮੀਦਵਾਰ ਦਿੱਤੇ, ਔਰ ਮੈਂ ਸਮਝਦਾ ਕਿ ਸ਼ਾਇਦ ਰੂਲਿੰਗ ਪਾਰਟੀ ਨੂੰ ਵੀ ਬਹੁਤ ਮਿੰਨਤਾਂ ਕਰ ਕਰਕੇ ਤੇ ਇਹਨਾਂ ਨੇ ਉਮੀਦਵਾਰ ਖੜ੍ਹੇ ਕੀਤੇ ਆ, ਲੇਕਿਨ ਸਾਡੇ ਉਮੀਦਵਾਰ ਜਿਹੜੇ ਨੇ, ਉਹਨਾਂ ਨੇ ਬੜੇ ਉਤਸ਼ਾਹ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਸਮਝਿਆ, ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜਨ ਦਾ ਜਿਹੜਾ ਫੈਸਲਾ ਕੀਤਾ। ਔਰ ਅਸੀਂ ਇਹ ਜਿਹੜੀ ਇਲੈਕਸ਼ਨ ਹੈ ਵੱਡੇ ਮਾਰਜਨ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਵੀ ਤੇ ਬਲਾਕ ਸੰਮਤੀ ਵੀ, ਵਿਧਾਨ ਸਭਾ ਦੀਆਂ ਚਾਹੇ 25 ਜਿਹੜੀਆਂ ਸੰਮਤੀਆਂ ਨੇ ਤੇ 3 ਜ਼ਿਲ੍ਹਾ ਪ੍ਰੀਸ਼ਦ ਨੇ, ਅਸੀਂ ਬੜੀ ਮਾਰਜਨ ਨਾਲ ਜਿੱਤਾਂਗੇ। ਔਰ ਜਿਹੜੀ ਗੱਲ ਸਰਦਾਰ ਸੁਖਬੀਰ ਸਿੰਘ ਸ਼ਿਕਾਰ ਤੇ ਸਾਡੀ ਲੀਡਰਸ਼ਿਪ ਨੇ ਦੱਸੀ ਆ ਕਿ ਅਸੀਂ ਨਾ ਕਿਸੇ ਨੂੰ ਡਰਾਉਂਦੇ ਹਾਂ, ਨਾ ਕਿਸੇ ਕੋਲ ਡਰਦੇ ਹਾਂ। ਇਸ ਕਰਕੇ ਬਿਹਤਰ ਆ ਕਿ ਕਿਸੇ ਵੀ ਪਿੰਡ ਦੇ ਵਿੱਚ ਚਾਹੇ ਉਹ ਕਾਂਗਰਸੀ ਆ ਤੇ ਚਾਹੇ ਕੋਈ ਝਾੜੂ ਵਾਲਾ ਆ, ਇਹੋ ਜਿਹੀ ਕੋਈ ਮਾੜੀ ਹਰਕਤ ਨਾ ਕਰੇ ਕਿ ਸਾਨੂੰ ਉਹਦਾ ਜਵਾਬ ਜਿਹੜਾ ਹੋਵੇ ਉਸ ਹਿਸਾਬ ਨਾਲ ਦੇਣਾ ਪਵੇ। ਔਰ ਪ੍ਰਸ਼ਾਸਨ ਜਿਹੜਾ ਹੈ, ਹਜੇ ਤੱਕ ਤੇ ਪ੍ਰਸ਼ਾਸਨ ਦਾ ਜਿਹੜਾ ਸਹਿਯੋਗ ਹੈ, ਉਹ ਉਹਦੇ ਲਈ ਅਸੀਂ ਧੰਨਵਾਦ ਕਰਦੇ। ਉਹਨਾਂ ਨੇ ਬਹੁਤ ਨਿਰਪੱਖ ਤਰੀਕੇ
ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਜਿਹੜਾ ਅੱਜ ਉਤਸ਼ਾਹ ਦੇਖਣ ਨੂੰ ਮਿਲਿਆ ਵਿਧਾਨ ਸਭਾ ਹਲਕਾ NawanShahr ਦੇ ਵਿੱਚ, ਮੈਂ ਸਮਝਦਾ ਕਿ 2027 ਦੇ ਦਾ ਇਹ ਆਗਾਜ਼ ਜਿਹੜਾ ਹੈ ਸਾਫ਼ ਦਿਸ ਰਿਹਾ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਵਰਕਰ ਇੰਨੇ ਉਤਸ਼ਾਹਤ ਹੋ ਕੇ ਚੋਣਾਂ ਲੜ ਰਹੇ ਨੇ, ਕਿਉਂਕਿ 25 ਦੇ 25 ਜਿਹੜੀਆਂ ਬਲਾਕ ਸੰਮਤੀਆਂ ਨੇ ਤੇ ਤਿੰਨੋਂ ਜ਼ਿਲ੍ਹਾ ਪ੍ਰੀਸ਼ਦ ਨੇ, ਉਹ ਸਾਰੇ ਕੈਂਡੀਡੇਟ ਸਾਹਿਬਾਨ ਅੱਜ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਨੇ। ਅਸੀਂ ਉਹਨਾਂ ਨੂੰ ਉਮੀਦਵਾਰ ਡਿਕਲੇਅਰ ਕਰ ਦਿੱਤਾ, ਨਿਸ਼ਾਨ ਤੱਕੜੀ ਦਾ ਮਿਲ ਚੁੱਕਿਆ। ਔਰ ਮੈਂ ਵਿਧਾਨ ਸਭਾ ਹਲਕਾ ਦੇ ਔਰ ਸਮੁੱਚੇ ਜ਼ਿਲ੍ਹੇ ਦੇ ਵੋਟਰਾਂ ਨੂੰ ਅਪੀਲ ਕਰਦਾ ਵੀ ਤੱਕੜੀ ਦੇ ਨਿਸ਼ਾਨ ਦੇ ਉੱਤੇ, ਚਾਹੇ ਉਹ ਸੰਮਤੀ ਹੈ ਤੇ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਪੰਜਾਬ ਦੇ ਹਿੱਤਾਂ ਦੀ ਰਾਖੀ ਦੇ ਲਈ, ਕਿਉਂਕਿ ਮੁੱਦੇ ਬਹੁਤ ਵੱਡੇ ਨੇ, BBMB ਦਾ ਮੁੱਦਾ ਹੈ, ਯੂਨੀਵਰਸਿਟੀ ਦਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈ, ਪਾਣੀਆਂ ਦਾ ਮੁੱਦਾ ਹੈ, ਲੋਕ ਹਿੱਤਾਂ ਦੇ ਮੁੱਦੇ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਬਹੁਤ ਦੁਖੀ ਨੇ ਔਰ ਉਹਦੇ ਖਿਲਾਫ ਰਿਜ਼ੈਂਟਮੈਂਟ ਦੇਣ ਲਈ ਤਿਆਰ ਨੇ। ਔਰ ਸਾਡੇ ਉਮੀਦਵਾਰਾਂ ਨੇ ਅੱਜ ਜਿਹੜਾ ਉਤਸ਼ਾਹ ਦਿਖਾਇਆ, ਮੈਂ ਇਸ ਗੱਲ ਲਈ ਉਹਨਾਂ ਦਾ ਰਿਣੀ ਵੀ ਹੈ, ਧੰਨਵਾਦੀ ਵੀ ਹੈ। ਔਰ ਮੈਂ ਆਸ ਕਰਦਾ, ਆਸ ਨਹੀਂ ਕਰਦਾ, ਮੇਰਾ ਮਨ ਕਹਿ ਰਿਹਾ ਔਰ ਮੈਂ ਇਸ ਗੱਲ ਦੀ ਗਾਰੰਟੀ ਦੇ ਸਕਦਾ ਕਿ ਬਹੁਤ ਵੱਡੀ ਜਿਹੜੀ ਲੀਡ ਹੈ ਵਿਧਾਨ ਸਭਾ NawanShahr ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਸ ਇਲੈਕਸ਼ਨ ਦੇ ਵਿੱਚ ਆਊਗੀ। ਔਰ ਇਸ ਗੱਲ ਲਈ ਜੇ ਕਿਤੇ ਪ੍ਰਸ਼ਾਸਨ ਵੱਲੋਂ ਸਰਕਾਰੀ ਇਸ਼ਾਰੇ ਦੇ ਉੱਤੇ ਜਾਂ ਸਰਕਾਰੀ ਧਿਰ ਦੇ ਨੁਮਾਇੰਦਿਆਂ ਵੱਲੋਂ, ਜਿਹੜੇ ਆਮ ਆਦਮੀ ਪਾਰਟੀ ਇਸ ਵੇਲੇ ਪੰਜਾਬ 'ਚ ਗੁੰਡਾ ਰਾਜ ਫੈਲਾ ਰਹੀ ਹੈ, ਮੈਂ ਚੇਤਾਵਨੀ ਦੇ ਕੇ ਕਹਿਣਾ ਚਾਹੁੰਦਾ ਕਿ ਸਾਡੇ ਵਰਕਰ ਨੂੰ ਹੱਥ ਨਾ ਪਾ ਲਿਓ, 21 ਦੇ 31 ਮੋੜਾਂਗੇ ਔਰ ਕਿਤੇ ਫਿਰ ਇਹ ਸੁੱਕੇ ਨਹੀਂ ਅਸੀਂ ਜਾਣ ਦਿਆਂਗੇ ਜੇ ਕਿਤੇ ਸਾਡੇ ਵਰਕਰ ਦੇ ਉੱਤੇ ਕਿਤੇ ਤੁਸੀਂ ਆਪਣਾ ਸਰਕਾਰੀ ਜ਼ਬਰ ਜ਼ੁਲਮ ਚਲਾਉਣ ਦੀ ਕੋਸ਼ਿਸ਼ ਕੀਤੀ। ਪਿਛਲੇ 5-7 ਦਿਨ ਬਹੁਤ ਥ੍ਰੈਟ ਦਿੱਤੇ ਤੁਸੀਂ, ਸਾਡੇ ਵਰਕਰਾਂ ਨੂੰ ਬਿਠਾਲਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਗੱਲ ਪੱਕੀ ਆ ਕਿ ਪਹਿਲਾਂ ਮੇਰੇ ਉੱਤੋਂ, ਉਸ ਤੋਂ ਬਾਅਦ ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ ਖੜੇ ਆ, ਸਾਡੀ ਸਮੁੱਚੀ ਟੀਮ ਖੜੀ, ਸਾਡੇ ਉੱਪਰੋਂ ਲੰਘ ਕੇ ਕੋਈ ਵਰਕਰਾਂ ਤੱਕ ਜਾਊਗਾ। ਔਰ ਜੇ ਕਿਸੇ ਅਫਸਰ ਨੇ ਉਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਉਸ ਗੱਲ ਦੇ ਵਿੱਚ, ਤੇ ਫੇਰ ਵੀ ਸਾਲ ਇੱਕ ਰਹਿ ਗਿਆ ਤੇ ਉਸ ਤੋਂ ਬਾਅਦ ਫਿਰ ਹਿਸਾਬ ਕਿਤਾਬ ਸਾਰਿਆਂ ਦਾ ਹੋਊਗਾ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਨਿਰਪੱਖ ਚੋਣਾਂ ਕਰਾਉਣ ਦੇ ਲਈ ਸਾਡਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।